ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਟਰੈਕਟਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਐਡ ਲਵਾਉਣ ਲਈ ਸਕਰੀਨ ਦੇ ਉੱਤੇ ਦਿੱਤੇ ਨੰਬਰ ਤੇ ਚਾਰ ਤੋਂ ਪੰਜ ਫੋਟੋਆਂ ਭੇਜ ਕੇ ਪੂਰੀ ਫੁੱਲ ਡਿਟੇਲ ਸੈਂਡ ਕਰੋ। ਮਹਿੰਦਰਾ ਟਰੈਕਟਰ ਚਾਰ ਸੌ ਪਝੱਤਰ ਡੀ I ਹੈ ਜੀ, ਸਰਪੰਚ, ਸਾਫ ਤੇ ਓਰੀਜਨਲ ਟਰੈਕਟਰ ਹੈ। ਚਾਰ ਸੌ ਪਝੱਤਰ ਮਹਿੰਦਰਾ ਡੀ I sarpanch ਆ, ਮਾਡਲ ਦੋ ਹਜ਼ਾਰ ਦੋ ਆ ਜੀ। ਮੇਨ ਗੱਲ ਕੀ ਪੰਜਾਬ ਨੰਬਰ ਆ ਤੇ ਸਾਫ ਟਾਇਰਾਂ ਦੇ ਵਿੱਚ ਟਰੈਕਟਰ ਹੈ ਜੀ। ਟਰੈਕਟਰ ਟਾਇਰ ਪਝੱਤਰ ਪੈਸੇ ਟਾਇਰ ਹੈ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਰੰਗ ਪੇਂਟ ਦਾ ਬਿਲਕੁਲ ਓਰੀਜਨਲ ਤੇ ਸਾਫ ਟਰੈਕਟਰ ਹੈ ਜੀ। ਟਾਇਰ ਪਝੱਤਰ ਪੈਸੇ ਆ। ਬਾਈ ਉਹਨਾਂ ਦੀ ਡਿਮਾਂਡ ਦੋ ਲੱਖ ਤੇ ਪੈਂਹਠ ਹਜ਼ਾਰ ਆ। ਸਕਰੀਨ ਉੱਤੇ ਬਾਈ ਉਹਨਾਂ ਦਾ ਨੰਬਰ ਆ ਚੁਰਾਨਵੇਂ ਛੇ ਤੀਹ ਤੇ ਤੀਹ ਅੱਠ ਨੱਬੇ, ਚੁਰਾਨਵੇਂ ਛੇ ਤੀਹ ਤੇ ਤੀਹ ਅੱਠ ਨੱਬੇ ਨੰਬਰ 'ਤੇ ਸਾਰੀ ਜਾਣਕਾਰੀ ਲੈ ਸਕਦੇ ਆ। ਰੇਟ ਦੋ ਲੱਖ ਤੇ ਪੈਂਹਠ ਹਜ਼ਾਰ ਆ, ਸਾਫ ਓਰੀਜਨਲ ਟਰੈਕਟਰ ਆ ਜੀ। ਧੰਨਵਾਦ।